ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਸਵਾਗਤ ਅੱਜ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਜੋਬਨ ਛੁੱਟੀ ਦੀ, ਅੱਜ ਜੋਬਨ ਲੱਗਿਆ ਬੁਲਟ ਦੀ ਵਾਫਿੰਗ ਕਰਨ। ਤੇ ਆਪਾਂ ਦਿਖਾਉਂਦੇ ਆ ਉਹ ਕਿਵੇਂ ਕਰਦਾ। ਚਲੋ ਅੱਜ ਦਿਖਾਈਏ ਕੀ ਕੀ ਸਮਾਨ ਉਹਦੇ ਕੋਲ, ਕਿਹੜੀ ਪਾਲਿਸ਼ ਕਰਦੇ ਆ। ਹਾਂ ਵੀ ਜੋਬਨ।
ਮੇਰੇ ਵੱਲੋਂ ਸਾਰਿਆਂ ਨੂੰ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰ ਰਹੇ ਹਾਂ ਬੁਲਟ ਦੀ ਆਪਣੇ ਦੀ ਬਫਿੰਗ ਜੀ।
ਹੂੰ।
ਇਹਦੇ ਜਿਹੜੀਆਂ ਕ੍ਰੋਮ ਵਾਲੀਆਂ ਚੀਜ਼ਾਂ ਹੁੰਦੀਆਂ ਜਿਵੇਂ ਇੰਜਣ, ਸਲੈਂਸਰ, ਬੈਂਡ, ਹੋਰ ਜਿਹੜੀਆਂ ਕ੍ਰੋਮ ਵਾਲੀਆਂ ਹੋਣਗੀਆਂ, ਉਹ ਆਪਾਂ ਐਨ ਚਮਕਾ ਦੇਣੀਆਂ ਜਿਵੇਂ ਆਹ ਚਮਕਿਆ ਵਾ।
ਆ ਪਹਿਲਾਂ ਨਹੀਂ ਇੱਕ ਸਮੈਲਾ ਜਿਹਾ ਹੋ ਜਾਂਦਾ ਇਹ।
ਹੂੰ, ਇਹ ਐਕਣ ਦਾ ਹੋ ਜਾਂਦਾ ਜਿਵੇਂ ਦਾਗ ਪੈ ਪੈ ਕੇ।
ਹੂੰ।
ਇਹ ਇੱਕ ਦੋ ਵਾਰੀ ਆਪਾਂ ਪਹਿਲਾਂ ਵੀ ਕਰੀ ਆ ਬਫਿੰਗ ਇਹਦੇ ਉੱਪਰ, ਜਿਵੇਂ ਆ ਇੰਡੀਕੇਟਰਾਂ ਦੇ ਵੀ ਕਰੀ ਆ, ਇਹਦੇ ਪਰ ਦਾਗ ਪੈ ਜਾਂਦੇ ਆ। ਆਹ ਆਪਣੇ ਕੋਲ ਪੋਲਿਸ਼ ਆ, ਪੋਲਿਸ਼ ਸਿਲਵਰ,
ਸਿਲਵਰ ਦੀ।
ਸਿਲਵਰ ਪੋਲਿਸ਼, ਠੀਕ ਹੈ।
ਠੀਕ ਆ।
ਇੱਕ ਆਹੀ ਚੀਜ਼ ਲੱਗੀ ਆ ਬਸ, ਬਾਕੀ ਇੱਕ ਆ ਗ੍ਰਾਈਂਡਰ ਲੱਗਿਆ, ਬਫਿੰਗ ਪੈਡ ਲੱਗਿਆ। ਆਪਾਂ ਦੇਸੀ ਜਿਹੇ ਤਰੀਕੇ ਨਾਲ ਕਰ ਦੇਣੀ ਆ ਅਪਲਾਈ, ਜਦ ਇਹਦੇ ਪਰ ਤੇ ਚੱਕ ਕੇ ਇਹਦੇ ਪਰ ਲਾ ਦੋ, ਅਪਲਾਈ ਕਰਤਾ ਜਦ ਬਾਅਦ ਚੋਂ ਫਿਰ ਗ੍ਰਾਈਂਡਰ ਮਾਰ ਦੋ।
ਚੱਲ ਹੁਣ ਗਲੈਂਡਰ ਲਗਾ ਮਾਰ। ਚਮਕ ਤਾਂ ਆਉਂਦੀ ਆ ਨਾ।
ਹੈਂ, ਚਮਕ ਐਨ ਪੂਰੀ ਆਉਂਦੀ ਆ।
ਚਮਕ ਤਾਂ ਆਉਂਦੀ ਐ ਨਾ ਪੂਰੀ।
ਜਦ ਇਹਨੇ ਘਸਾਈ ਕਰਨੀ ਇਹਨੇ, ਫਿਰ ਉਹ ਜਿਹੜੇ ਦਾਗ ਜਿਹੇ ਹੁੰਦੇ ਆ ਉਹ ਸਾਫ਼ ਹੋ ਜਾਂਦੇ ਆ।
ਨਹੀਂ ਜਰਜੀ ਵਾਂਗ ਉਹ
ਆ ਜਾਰ ਆਪਣੇ ਲੱਗੀ ਵੀ ਆ ਉਰੇ।
ਡੱਬੇ ਜੇ ਪਏ ਨੇ ਹਨਾ।
ਹੂੰ, ਆ ਉਰੇ ਜਾਰ ਆਪਣੇ, ਠੀਕ ਹੈ।
ਹੂੰ। ਚੱਲ ਉੱਥੇ ਮਾਰ ਕੇ ਦਿਖਾ ਹੁਣ।
ਜਿੱਥੇ ਖਾਸੀ ਜਰ ਪੈ ਜਾਂਦੀ ਆ ਉੱਥੇ ਘੱਟ ਕਰਦਾ ਹੂੰ, ਜਾਣੀ ਕਿ ਉਹ ਕਰ ਦਿੰਦਾ, ਸਾਫ਼ ਹੋ ਜਾਂਦਾ ਐਨ।
ਹੂੰ। ਸਾਫ਼ ਜਿਹਾ ਤਾਂ ਹੋ ਜਾਂਦਾ।
ਜਿਵੇਂ ਹੁਣ ਆਹ ਚੀਜ਼ ਲੱਗੀ ਵੀ ਆ, ਆ ਇੱਥੇ ਇੱਥੇ ਆਪਣੇ ਆਹ ਦੇਖੋ ਦਾਗ ਪਏ ਵੀ ਆ।
ਨਹੀਂ ਸਲੈਂਸਰ ਬੁਰਾ ਜਿਹਾ ਲੱਗਣ ਲੱਗ ਜਾਂਦਾ।
ਹੂੰ, ਹੁਣ ਐਨ ਮਤਲਬ ਵੀ ਜਾਣੀ ਕਿ ਸਾਫ਼ ਹੋ ਰਿਹਾ ਇਹਦੇ ਨਾਲ।
ਹੋਰ ਪੁਰਾਣਾ ਪੁਰਾਣਾ ਜਿਹਾ ਲੱਗਣ। ਚਲੋ ਉਹ ਖੁੰਝੇ ਜਿਹੇ ਲਾ ਦਿਖਾ ਕਿਵੇਂ ਹਾਂ।
ਆਹ ਵਾਲੇ 'ਚ
ਇਹ ਤਾਂ ਉਹ ਹੋਇਆ ਵਾ ਜਿਵੇਂ ਗਰਮ ਹੋ ਕੇ ਨਾ ਸਲੈਂਸਰ ਗਰਮ ਹੋ ਜਾਂਦਾ।
ਨਾ ਨਾ ਜੜ ਲੱਗੀ ਵੀ ਹੈ।
ਜਲਿਆ ਜਿਹਾ ਲੱਗਦਾ ਮੈਨੂੰ। ਪਰ ਫੇਰ ਵੀ ਬਹੁਤ ਫ਼ਰਕ ਪੈਂਦਾ ਵਧੀਆ ਲੱਗਦਾ।
ਚਮਕ ਜੀ ਆ ਜਾਂਦੀ ਆ, ਜਿਵੇਂ ਇੱਥੇ ਵੀ ਮਾਰ ਦਵੇ ਆ, ਦਾਗ ਜੇ ਪਏ ਵੇ ਆ, ਉਰੇ ਵੱਜ ਜਾਊਗਾ, ਆਹ ਹੈੱਡ ਜੇ ਦੇ ਵੱਜ ਜਾਣਗੇ ਬਸ।
ਹੂੰ।
ਜਾਣੀ ਕਿ ਜਿਹੜੀਆਂ ਮੋਟਾ ਮੋਟਾ ਜਿਵੇਂ ਕਹਿ ਦਈਏ ਆਪਾਂ ਕਰੋਮ ਵਾਲੀਆਂ ਚੀਜ਼ਾਂ ਉਹਨਾਂ ਪਰ ਵੱਜ ਜਾਣਗੇ।
ਹੂੰ ਪਹਿਲਾਂ ਸਾਫ਼ ਕੱਪੜਾ ਫੇਰ ਕੇ ਸਾਫ਼ ਕਰਕੇ ਉਹਨੂੰ ਨਾ ਫੇਰ ਮਾਰੇ।
ਹੂੰ ਪਹਿਲਾਂ ਇਹ ਧੋਇਆ ਤਾਂ ਉਰੇ ਸਾਰੇ ਕਿਤੇ ਮਿੱਟੀ ਲੱਗੀ ਵੀ ਤੀ ਮੀਂਹ ਮੀਂਹਾਂ ਕਰਕੇ ਆਪਾਂ ਲੈ ਕੇ ਜਾਂਦੇ ਤੇ, ਤਾਂ ਕਰਕੇ ਪਹਿਲਾਂ ਧੋਇਆ ਤਾਂ ਸਲੈਂਸਰ ਤੇ ਲੱਗੀ ਵੀ ਤੀ।
ਹੂੰ।
ਫਿਰ ਇਹਨੂੰ ਪਹਿਲਾਂ ਸਾਫ਼ ਕਰ ਲੈਂਦੇ ਆਪਾਂ, ਫਿਰ ਇਹਦੇ ਪਰ ਅਪਲਾਈ ਕਰਕੇ ਪੋਲਿਸ਼, ਫਿਰ ਬਾਅਦ ਚੋਂ ਮਾਰ ਦਿੰਦੇ ਹਾਂ।